Fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ Fazilka ਦੇ ਪਿੰਡ ਕੋਇਲ ਖੇੜਾ ਦੇ ਵਿੱਚ ਲੱਖਾਂ ਰੁਪਏ ਦੀ ਲਾਗਤ ਨਾਲ ਕੀਤੇ ਜਾ ਰਹੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਦਿਸ਼ਾ ਨਿਰਦੇਸ਼ਾਂ ਵਾਲੀ ਸਰਕਾਰ ਦੇ ਵਿੱਚ ਜਿੱਥੇ ਲੋਕਾਂ ਦੇ ਹਿੱਤਾਂ ਲਈ ਕੰਮ ਕੀਤੇ ਜਾ ਰਹੇ ਹਨ, ਉੱਥੇ ਹੀ Fazilka ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਔਰ ਉਦਘਾਟਨ ਕੀਤੇ ਜਾ ਰਹੇ ਹਨ। ਇਹ ਤਸਵੀਰਾਂ Fazilka ਦੇ ਪਿੰਡ ਕੋਇਲ ਖੇੜਾ ਤੋਂ ਹਨ, ਜਿੱਥੇ Fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਹ ਉਦਘਾਟਨ ਕੀਤਾ ਗਿਆ ਹੈ। ਉਧਰ ਪਿੰਡ ਵਾਸੀਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਉਹਨਾਂ ਕਿਹਾ ਕਿ ਮਾਨ ਸਰਕਾਰ ਦੇ ਵਿੱਚ ਲੋਕਾਂ ਦੇ ਹਿੱਤਾਂ ਲਈ ਕੰਮ ਕੀਤੇ ਜਾ ਰਹੇ ਹਨ ਔਰ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਜਿਹੜੇ ਕਿ ਉਦਘਾਟਨ ਕੀਤੇ ਜਾ ਰਹੇ ਹਨ ਔਰ ਵਿਕਾਸ ਪਿੰਡਾਂ ਦੇ ਵਿੱਚ ਕੀਤੇ ਜਾ ਰਹੇ ਹਨ। ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਜੇਕਰ ਸਾਡੇ YouTube channel ਤੇ ਹੋ ਤਾਂ ਸਾਡੇ YouTube channel ਨੂੰ ਹੁਣੇ ਸਬਸਕ੍ਰਾਈਬ ਕਰ ਲਓ, ਤਾਂ ਜੋ ਪੰਜਾਬ ਭਰ ਦੀਆਂ ਖਬਰਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ।
ਜੀ ਐਮਐਲਏ ਸਾਹਿਬ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਜੋ ਅੱਜ ਕਪੂ- ਇੱਥੇ ਤੁਸੀਂ ਕੋਇਲ ਖੇੜਾ ਪਿੰਡ ਪਹੁੰਚੇ ਹੋ?
ਅੱਜ ਪਿੰਡ ਕੋਇਲ ਖੇੜਾ ਵਿਖੇ ਵਿਕਾਸ ਕਾਰਜਾਂ ਦੇ ਕੁਝ ਉਦਘਾਟਨ ਸੀ ਔਰ ਜੋ ਕੋਈ ਜਿਹੜੇ ਇਹਨਾਂ ਦੇ ਪਿੰਡ ਦੇ ਅਸੀਂ ਕੰਮ ਪਾਸ ਕਰਵਾਏ ਸੀਗੇ, ਕੋਈ ਇੰਟਰਲੋਕਿੰਗ ਸੜਕਾਂ ਬਣਨ ਵਾਲੀਆਂ ਸੀਗੀਆਂ ਜਾਂ ਸਟਾਣੀ ਤੇ ਉੱਤੇ ਹੁਣ ਪਹੁੰਚੇ ਤੇ ਖੜਵੰਜਾ ਜਿਹੜਾ ਲੱਗਣ ਵਾਲਾ ਸੀ ਜਾਂ ਪਿੰਡ ਅ, ਸਕੂਲ ਦੇ ਵਿੱਚ ਕਿਚਨ ਸ਼ੈੱਡ ਬਣਨ ਵਾਲਾ ਸੀ, ਉਹਨਾਂ ਸਾਰਿਆਂ ਦੇ ਸ਼ੁਰੂਆਤ ਕਰਵਾ ਰਹੇ ਹਾਂ ਅੱਜ। ਅ, ਤਕਰੀਬਨ ਉੱਨੀ ਲੱਖ ਤੋਂ ਜ਼ਿਆਦਾ ਦੇ ਨਾਲ ਜਿਹੜੇ ਵਿਕਾਸ ਕਾਰਜਾਂ ਦੀ ਅੱਜ ਜਿਹੜੀ ਸ਼ੁਰੂਆਤ ਕਰਾ ਰਹੇ ਹਾਂ ਔਰ ਜਿਹੜੇ ਪਹਿਲਾਂ ਹੋ ਚੁੱਕੇ ਨੇ, ਤਕਰੀਬਨ ਅ, ਵੀਹ ਲੱਖ ਰੁਪਏ ਦੇ ਜਿਹੜੇ ਪਹਿਲਾਂ ਇੱਥੇ ਕੰਮ ਅ, ਪੂਰੇ ਹੋ ਚੁੱਕੇ ਨੇ। ਅ, ਉਸ ਤੋਂ ਇਲਾਵਾ ਖਾਲਿਆਂ ਦੀ ਜੋ ਲੋਕਾਂ ਦੀ ਡਿਮਾਂਡ ਹੈ, ਖਾਲੇ ਅ, ਮੈਂ ਅਧਿਕਾਰੀਆਂ ਨੂੰ ਹਦਾਇਤ ਕੀਤੀ ਹੈ ਇਹਨਾਂ ਦੇ ਜਿਹੜੇ ਸਾਰੇ ਐਸਟੀਮੇਟ ਬਣਾਏ ਜਾਣ, ਜਿਨ੍ਹਾਂ ਨੂੰ ਪੱਕਾ ਕਰਕੇ ਉਸ ਤੋਂ ਬਾਅਦ ਜਿਹੜਾ ਅ, ਖੇਤਾਂ ਦੇ ਵਿੱਚ ਪਾਣਾ ਪਾਣੀ ਹੈ ਜਿਹੜਾ ਤੇਜ਼ ਰਫ਼ਤਾਰ ਨਾਲ ਜਾਏ। ਹੋਰ ਵੀ ਜਿੰਨੇ ਵੀ ਹੁਣ ਅ, ਜੋ ਵੀ ਡਿਮਾਂਡ ਲੋਕ ਕਰ ਰਹੇ ਨੇ, ਉਹ ਸਾਰੀਆਂ ਡਿਮਾਂਡਾਂ ਅਸੀਂ ਨੋਟ ਕਰ ਲਈਆਂ ਨੇ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜੇ ਹੋਰ ਕੰਮ ਨੇ ਉਹ ਵੀ ਸ਼ੁਰੂ ਕਰਵਾ ਦਿਆਂਗੇ।
ਹਾਂਜੀ ਅੰਕਲ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਅੱਜ ਤੁਹਾਡੇ ਇੱਥੇ ਗਲੀ ਦਾ ਉਦਘਾਟਨ ਨੀਂਹ ਪੱਥਰ ਰੱਖਿਆ ਗਿਆ ਆ?
ਹਾਂਜੀ, ਇਹ ਸਾਡੇ ਕਈ ਸਾਲਾਂ ਤੋਂ ਨਾ ਥਾਂ ਕੱਚਾ ਪਿਆ ਸੀ, ਸਾਨੂੰ ਬਾਰਿਸ਼ ਵਿੱਚ ਬਹੁਤ ਦਿੱਕਤ ਹੁੰਦੀ ਸੀ ਤੇ ਸਾਡੇ ਤਿੰਨਾਂ ਘਰਾਂ ਨੂੰ ਤਿੰਨ ਪੁਆਇੰਟ ਲੱਗਦੇ ਨੇ, ਇੱਕ ਬਾਹਰਲਾ, ਇੱਕ ਅੰਦਰਲਾ ਤੇ ਇੱਕ ਬਾਹਰਲਾ। ਇਹ ਸਾਡੇ ਅੱਜ ਇਹਨਾਂ ਨੇ ਕੁਛ ਕੋਸ਼ਿਸ਼ ਕੀਤੀ ਹੈ ਤੇ ਇੰਤਜ਼ਾਮ ਕਰ ਰਹੇ ਨੇ ਤੇ ਹੋ ਸਕਦਾ ਚੰਗੇ ਤੋਂ ਚੰਗਾ ਕਰ ਜਾਣ।